ਪਿੰਡ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵੇਚਣ ਵਾਲੇ ਦੀ ਮਦਦ ਹੁਣ ਨਹੀਂ ਕੀਤੀ ਜਾਏਗੀ ਤੇ ਨਾ ਹੀ ਗ੍ਰਿਫਤਾਰ ਹੋਣ ਤੇ ਉਸ ਦੀ ਜ਼ਮਾਨਤ ਕਰਵਾਈ ਜਾਏਗੀ। ਇਹ ਕਹਿੰਦੇ ਹੋਏ ਸੈਂਤੀ ਪਿੰਡਾਂ ਦੀ ਪੰਚਾਇਤ ਨੇ ਮਤਾ ਪਾ ਦਿੱਤਾ ਹੈ ਤੇ ਸਾਫ਼ ਐਲਾਨ ਕਰ ਦਿੱਤਾ ਹੈ ਕਿ ਨਸ਼ਾ ਤਸਕਰ ਦੀ ਕਿਸੇ ਵੀ ਕਿਸਮ ਦੀ ਕੋਈ ਮਦਦ ਨਹੀਂ ਕੀਤੀ ਜਾਏਗੀ। ਮਾਮਲਾ ਮਲੇਰਕੋਟਲਾ ਦਾ ਹੈ, ਜਿੱਥੋਂ ਦੀਆਂ ਸੈਂਤੀ ਪੰਚਾਇਤਾਂ ਨੇ ਇਹ ਮਤਾ ਪਾਇਆ ਹੈ ਤੇ ਇਸ ਮੌਕੇ ਕਰਵਾਏ ਗਏ ਇੱਕ ਪ੍ਰੋਗਰਾਮ ਦੇ ਵਿੱਚ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੀ ਹਾਜ਼ਰ ਰਹੇ ਤੇ ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿ ਕੇ ਵੈਸੇ ਹੀ ਬਦਨਾਮ ਕੀਤਾ ਹੋਇਆ ਹੈ ਤੇ ਜਿਹੜੇ ਕੁਝ ਫੀਸਦੀ ਨੌਜਵਾਨ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਅਜਿਹੀਆਂ ਪੰਚਾਇਤਾਂ ਬਾਹਰ ਕੱਢਣ ਦੇ ਵਿੱਚ ਮਦਦ ਕਰਨਗੀਆਂ ਤੇ ਪਿੰਡ ਕੁਠਾਲਾ ਤੋਂ ਇਸ ਦੀ ਸ਼ੁਰੂਆਤ ਹੋ ਗਈ ਹੈ।
ਪੰਜਾਬ ਦੇ ਵਿੱਚ ਇੱਕ ਨਵੀਂ ਪਹਿਲ ਹੈ ਜਿਹੜੀ ਉਹ ਮਲੇਰਕੋਟਲਾ ਦੇ ਸੰਦੌੜ ਤੇ ਅੱਗੇ ਪਿੰਡ ਕੁਠਾਲਾ ਤੋਂ ਸ਼ੁਰੂ ਹੋਈ ਹੈ। ਉੱਥੇ ਜਿਹੜਾ ਇੱਕ ਜਿਹੜੀ ਇਨੀਸ਼ੀਏਟਿਵ ਲਿਆ ਗਿਆ ਕਿ ਪੰਚਾਇਤਾਂ ਵੱਲੋਂ ਇਹ ਮਤੇ ਪਾਏ ਗਏ ਆ ਕਿ ਲਗਭਗ ਸੈਂਤੀ, ਐਮਐਲਏ ਸਾਹਿਬ ਨੇ ਦੱਸਿਆ, ਆਪਣੇ ਐਸਐਸਪੀ ਸਾਹਿਬ ਦੱਸਦੇ ਵੀ ਸੈਂਤੀ ਪੰਚਾਇਤਾਂ ਨੇ ਮਤੇ ਪਾ ਲਏ ਆ ਵੀ ਅਸੀਂ ਜਿਹੜਾ ਨਸ਼ੇ ਵਾਲਿਆਂ ਦਾ ਕੋਈ ਵੀ ਸਾਥ ਨਹੀਂ ਦਿਆਂਗੇ ਤੇ ਨਸ਼ੇ ਦੇ ਵਿਰੁੱਧ ਜੋ ਕਾਰਵਾਈ ਹੋਊਗੀ ਉਹਦੇ ਵਿੱਚ ਪ੍ਰਸ਼ਾਸਨ ਦਾ ਸਾਥ ਦਿਆਂਗੇ। ਦੋ ਹੀ ਚੀਜ਼ਾਂ, ਜੇ ਅਗਰ ਲੋਕਾਂ ਨੇ ਸੋਚ ਲਿਆ, ਕਿਉਂਕਿ ਬਹੁਤ ਥੋੜੇ ਬੰਦੇ ਆ, ਬਾਹਲੇ ਲੋਕ ਆ ਜਿਹੜੇ ਉਹ ਕੋਈ ਇਹ ਨਹੀਂਗਾ ਵੀ ਪੰਜਾਬੀਆਂ ਨੂੰ ਜਾਣਬੁੱਝ ਕੇ ਬਦਨਾਮ ਵੀ ਕੀਤਾ ਜਾ ਰਿਹਾ ਜਿਹੜੀਆਂ ਕਿ ਵੀ ਇਹ ਨਸ਼ਈ ਆ ਜਾਂ ਨਸ਼ਾ ਕਰਦੇ ਆ। ਕੁਛ ਹਰ ਪਿੰਡ ਦੇ ਵਿੱਚ ਅੱਠ ਦਸ ਜਾਣੇ ਇਹ ਹੋਣੇ ਆ ਜਿਹੜੇ ਵੀ ਨਸ਼ੇ ਤੇ ਲੱਗ ਗਏ ਤੇ ਜਾਂ ਤਿੰਨ ਚਾਰ ਜਾਣੇ ਇਹੋ ਜਿਹੇ ਆ ਜਿਹੜੇ ਕਿ ਉਹ ਆਪਦੇ ਰਾਤੋਂ ਰਾਤ ਅਮੀਰ ਹੋਣ ਦੇ ਚੱਕਰ 'ਚ ਜਿਹੜੇ ਉਹ ਜਵਾਨੀ ਨੂੰ ਬਰਬਾਦ ਕਰ ਰਹੇ ਆ। ਅੱਜ ਵਾਲਾ ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਅੱਜ ਫੈਸਲਾ ਇਹ ਹੋਇਆ, ਇੱਥੋਂ ਸਾਰੇ ਪੰਜਾਬ ਨੂੰ ਸਿੱਖਣ ਦੀ ਲੋੜ ਹੈ ਤੇ ਇੱਥੋਂ ਇੱਕ ਸੁਨੇਹਾ ਜਾਊਗਾ ਕਿ ਜਦੋਂ ਲੋਕ ਫੈਸਲਾ ਕਰ ਲੈਣ, ਉਹ ਜਿਹੜੀ ਇਹ ਸਰਕਾਰ ਪ੍ਰਸ਼ਾਸਨ ਹੈ ਉਹ ਉਹਦੇ ਮੁਕਾਬਲੇ ਉਹਦੀ ਇੱਕ ਕੜੀ ਹੈ। ਜਦੋਂ ਲੋਕਾਂ ਨੇ ਫੈਸਲਾ ਕਰ ਲਿਆ ਵੀ ਮੇਰੇ ਮੁਹੱਲੇ 'ਚ ਵਿਕ ਨਹੀਂ ਸਕਦੀ, ਵੇਚ ਕੇ ਕੋਈ ਦਿਖਾਵੇ ਜਾਂ ਮੇਰੇ ਪਿੰਡ 'ਚ ਕੋਈ ਵੇਚ ਕੇ ਦਿਖਾਵੇ, ਤੇ ਮੈਨੂੰ ਲੱਗਦਾ ਜਿਹੜੇ ਨਸ਼ੇ ਦਾ ਕਾਰੋਬਾਰੀ ਹੈ ਤੇ ਉਹ ਉਸ ਗੱਲ ਨੂੰ ਸਮਝਾਣਗੇ, ਆਪਦੇ ਸਹੀ ਰਸਤੇ ਤੇ ਆ ਜਾਣਗੇ। ਤੇ ਇਹਦੇ ਨਾਲ ਇੱਕ ਜਿਹੜੀ ਜਿਹੜੀ ਕਾਲਕ ਸਾਡੇ ਪੰਜਾਬੀਆਂ ਦੇ ਮੂੰਹ ਤੇ ਵੀ ਇਹ ਸ਼ਾਇਦ ਨਸ਼ਈ ਸਾਰਾ ਪੰਜਾਬੀ ਹੀ ਨਸ਼ਈ ਆ, ਉਹ ਅਸੀਂ ਦੁਬਾਰਾ ਉਹੀ ਉਹ ਕਰਨਾ ਹੈ ਕਿ ਪੰਜਾਬੀ ਐਵੇਂ ਨਹੀਂ, ਪੰਜਾਬੀ ਤਾਂ ਬਹਾਦਰ ਹੈ, ਪੰਜਾਬੀ ਤਾਂ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਕੰਮ ਆਉਂਦੇ ਆ, ਪੰਜਾਬੀ ਤਾਂ ਡਿੱਗੇ ਨੂੰ ਉਠਾਉਂਦੇ ਆ, ਪੰਜਾਬੀ ਚੜ੍ਹਦੀ ਕਲਾ ਵਾਲੇ ਆ, ਪੰਜਾਬੀ ਮਾਣ ਮੱਤੇ ਆ, ਪੰਜਾਬੀ ਬਹਾਦਰ ਹੈ। ਇਹ ਸੁਨੇਹਾ ਅੱਜ ਇੱਥੋਂ ਜਾਊਗਾ ਤੇ ਮੈਨੂੰ ਉਮੀਦ ਹੈ ਕਿ ਇਹਦੇ ਚੰਗੇ ਨਤੀਜੇ ਨਿਕਲਣ।
ਇਸ ਮੌਕੇ ਹਲਕਾ ਵਿਧਾਇਕ ਜਮੀਲ ਉਰ ਰਹਿਮਾਨ ਵੱਲੋਂ ਵੀ ਪੰਚਾਇਤਾਂ ਦਾ ਧੰਨਵਾਦ ਕੀਤਾ ਗਿਆ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਦਾ ਸਮਰਥਨ ਕਰਦਿਆਂ ਹੋਇਆਂ ਹੋਰਨਾਂ ਪਿੰਡਾਂ ਨੂੰ ਵੀ ਅਜਿਹਾ ਉਪਰਾਲਾ ਕਰਨ ਦੀ ਉਹਨਾਂ ਅਪੀਲ ਕੀਤੀ ਹੈ।
Punjab ਦੇ ਵਿੱਚੋਂ ਮਲੇਰਕੋਟਲਾ ਹਲਕਾ ਉਹ ਹਲਕਾ ਹੈ ਜਿੱਥੇ ਅੱਜ ਮਲੇਰਕੋਟਲਾ ਹਲਕੇ ਦੀਆਂ ਸੈਂਤੀ ਪੰਚਾਇਤਾਂ ਨੇ ਇਹ ਮਤੇ ਪਾਏ ਨੇ ਕਿ ਅਸੀਂ ਜਿਹੜੇ ਵੀ ਨਸ਼ੇ ਦੇ ਤਸਕਰ ਹਨ, ਜਿਹੜੇ ਨਸ਼ਾ ਵੇਚਦੇ ਹਨ, ਉਹਨਾਂ ਦੇ ਖਿਲਾਫ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦੇ ਸੰਬੰਧ 'ਚ ਅਸੀਂ ਉਹਨਾਂ ਦੀ ਜ਼ਮਾਨਤ ਦੇ ਸੰਬੰਧ 'ਚ ਬਿਲਕੁਲ ਵੀ ਨਹੀਂ ਜਾਵਾਂਗੇ। ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਰਕਾਰ ਨੂੰ ਪੂਰਾ ਸਹਿਯੋਗ ਦੇਵਾਂਗੇ ਤਾਂ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਜਿਹੜਾ ਹੈ ਉਹ ਬਿਲਕੁਲ ਖਤਮ ਕਰ ਸਕੀਏ ਔਰ ਸਾਡੀ ਨੌਜਵਾਨੀ ਨੂੰ ਜਿਹੜੀ ਨਸ਼ਿਆਂ ਦੇ ਦਲਦਲ ਵਿੱਚ ਫਸ ਕੇ ਆਪਣੀ ਜੀਵਨ ਲੀਲਾ ਤਬਾਹ ਕਰ ਰਹੀ ਹੈ, ਖਤਮ ਕਰ ਰਹੀ ਹੈ, ਉਹਨੂੰ ਮੁੜ ਅਸੀਂ ਖੇਡਾਂ ਨਾਲ ਜੋੜ ਕੇ ਆਪਣੀ ਸਿਹਤ ਸੰਭਾਲ ਦਾ ਉਹਨਾਂ ਨੂੰ ਅਸੀਂ ਵੱਲ ਲਾ ਸਕੀਏ ਔਰ ਪੰਜਾਬ ਨੂੰ ਇੱਕ ਵਾਰ ਫੇਰ ਅਸੀਂ ਹੱਸਦਾ, ਵਸਦਾ, ਖੇਡਦਾ ਤੇ ਪੜ੍ਹਦਾ ਪੰਜਾਬ ਬਣਾ ਸਕੀਏ। ਇਹ ਸਾਰੀਆਂ ਪੰਚਾਇਤਾਂ ਦਾ ਇਹ ਮਤੇ ਪਾਸ ਕਰਕੇ ਦੇਣ ਤੇ ਸ਼ਲਾਘਾਯੋਗ ਕਦਮ ਹੈ ਉਹਨਾਂ ਦਾ ਔਰ ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇਹ ਹਿੰਮਤ ਕਰਕੇ ਹੌਸਲਾ ਦਿਖਾਇਆ ਹੈ। ਔਰ ਜਦੋਂ ਪੰਚਾਇਤਾਂ ਇਹ ਫੈਸਲਾ ਲੈ ਲੈਣ ਕਿਸੇ ਵੀ ਬੁਰਾਈ ਨੂੰ ਖਤਮ ਕਰਨ ਦਾ, ਤਾਂ ਮੈਂ ਸਮਝਦਾ ਹਾਂ ਕਿ ਉਹ ਬੁਰਾਈ ਖਤਮ ਹੋ ਜਾਂਦੀ ਹੈ। ਇਹ ਨਸ਼ੇ ਦੇ ਖਿਲਾਫ ਜੋ ਸਟੈਂਡ ਲਿਆ ਪੰਚਾਇਤਾਂ ਨੇ, ਇਹ ਇਸ ਗੱਲ ਦਾ ਪ੍ਰਤੀਕ ਹੈ ਕਿ ਹੁਣ ਨਸ਼ਾ ਵੇਚਣ ਵਾਲੇ ਜਿਹੜੇ ਹਨ ਉਹਨਾਂ ਤੇ ਦਬਾਅ ਬਣੇਗਾ ਔਰ ਉਹਨਾਂ ਦੀ ਕਿਸੇ ਪਾਸੋਂ ਕੋਈ ਸੁਣਵਾਈ ਨਹੀਂ ਹੋਏਗੀ, ਕੋਈ ਉਹਨਾਂ ਦੀ ਜ਼ਮਾਨਤ ਲਈ ਨਹੀਂ ਜਾਏਗਾ। ਲਿਹਾਜ਼ਾ ਮਤਲਬ ਹੈ ਨਸ਼ੇ ਨੂੰ ਠੱਲ ਪਏਗੀ ਔਰ ਨਸ਼ਾ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਏਗੀ।
Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।